ਸਾਡੇ ਅੱਜ ਮੈਂਸ ਸੂਈ ਆ, ਮੇਰੇ ਮਾਮਾ ਤੇ ਮਾਮੀ ਮੈਂਸ ਕਰਨੀ ਫਿਰੀ ਜਾਂਦੇ ਅੱਜ। ਇੱਧਰ ਮੇਰਾ ਮਾਮਾ ਕੱਖ ਵੱਢੀ ਜਾਂਦਾ। ਕੁਛ ਨਹੀਂ। ਅਸੀਂ ਬਣਾਉਣ ਜਾ ਰਹੇ ਗਾਜਰਾਂ ਦੀ ਸਬਜ਼ੀ।
ਪਹਿਲੀ ਵਾਰ ਸਿਆਲ ਚ।
ਸਿਆਲ ਦੀ ਪਹਿਲੀ ਸਬਜ਼ੀ ਗਾਜਰ।
ਬਾਹਲਾ ਬੋਲਦੇ ਚੱਲ ਬਸ।
ਦੋਏ ਘਰਾਂ ਨੂੰ ਸਰ ਜੂ ਆਪਣਾ।
ਸਾਗ ਪਿਆ।
ਫੋਟੋ ਖਿੱਚਣ ਦੇ ਦੇ ਕੋਲ ਜੀ।
ਸਾਗ ਪਿਆ।
ਸਬਜ਼ੀ ਭਾਜੀਆਂ ਦੀ ਹੈ।
ਸਾਗ ਪਿਆ।
ਸਾਗ ਤਾਂ ਚੱਲ ਪਿਆ ਹੈਗਾ, ਊਂ ਗੱਲ ਕਰਦਾ ਵੀ ਦੋਏ ਘਰਾਂ ਨੂੰ ਗਾਜਰਾਂ ਖਾ ਕੇ ਵੀ ਰਾਜੀ ਹੁੰਦਾ ਅਗਲਾ। ਉਹ ਤੜਕੇ ਨੂੰ ਕੋਈ ਨਾ ਕੋਈ ਸਾਗ ਲਾ ਲੈਂਦਾ ਸਾਗ। ਇਹ ਫਿਰ ਢੁੰਡਣ ਜੇ ਉਹ ਜਿਹਾ ਕਰਤਾ ਦਿੱਤਾ ਉਹਨੇ, ਸੂਰਜ ਲੱਗ ਲਾਲ ਲਾਲ ਹੋਣਾ। ਚਾਰ ਵਜੇ ਅੱਗ ਲਾ ਸੀ, ਉਹ ਚਾਰ ਵਜੇ ਅੱਗ ਲਾ ਸੀ, ਲਾਲ ਜਿਹਾ ਹੋਇਆ ਸੂਰਜ ਚੰਦ ਵਾਂਗੂ। ਹੋਰ। ਮਾੜਾ ਜਿਹਾ ਲਵੇ ਬਹਿ ਜਾ।
ਸਾਡੀ ਮੈਂਸ ਸੂਈ ਦੀ ਅੱਜ ਜੇਰ ਨਹੀਂ ਪਈ ਹਲੇ ਤੱਕ। ਸਾਢੇ ਸੱਤ ਹੋ ਗਏ, ਅੱਠ ਵੱਜ ਗਏ। ਲੈ, ਇਹ ਕੀ ਗੱਲ ਬਣੀ?
ਇੱਧਰ ਨਾਨੀ ਸਾਡੇ ਖਾਤਰ ਪਰੌਂਠੇ ਲਾ ਰਹੀ ਹੈ, ਸਕੂਲ ਜਾਣ ਦੀ ਤਿਆਰੀ ਹੋ ਰਹੀ ਹੈ। ਹੁਣ ਛੇ ਵੱਜ ਕੇ ਵੀਹ ਮਿੰਟ ਹੋ ਗਏ।
ਸਾਡਾ ਰਿਓ ਵੀ ਉੱਠ ਗਿਆ। Good morning Rio, good morning, good morning ਦੀਦੀ। ਬਾਹਰ ਬਹੁਤ ਸੋਹਣਾ ਵਿਊ ਆ ਰਿਹਾ। ਤੁਹਾਨੂੰ ਗੁਰਦੁਆਰਾ ਦਿਖਾਉਂਦੇ ਆ।
ਲੁਕਿਆ ਹੋਇਆ ਗਾ। ਜਿਉ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਘਟ ਘਟ ਮੈਂ ਹਰ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਦੁੱਧ ਦੇ ਵਿੱਚ ਘਿਓ ਹੈ, ਇਸੇ ਤਰ੍ਹਾਂ ਹਰੇਕ ਜੀਵਾਂ ਦੇ ਅੰਦਰ ਪਰਮਾਤਮਾ ਹੈ। ਬੋਲੋ ਸਤਨਾਮ। ਪਰ ਦਿਸਦਾ ਨਹੀਂ। ਆ ਦਰਖਤ ਖੜੇ ਨੇ, ਦਿਸਦੀ ਅੱਗ ਇਹਨਾਂ 'ਚ? ਹੁਣ ਆਪਾਂ ਕਹੀਏ ਇਹਦੇ ਵਿੱਚ ਅੱਗ ਹੈ ਦਰਖਤ 'ਚ, ਆਪਾਂ ਕਹਾਂਗੇ ਲੈ ਚ ਕਿੱਥੇ। ਲਾਉਣਾ ਪਊਗਾ, ਨਾਮ ਜਪਣਾ ਪਊਗਾ। ਜਦੋਂ ਨਾਮ ਜਪੇਗਾ, ਆਪਣੇ ਅੰਦਰੋਂ ਹੀ ਪ੍ਰਮਾਤਮਾ ਪ੍ਰਗਟ ਹੋ ਜੂਗਾ। ਬੋਲੋ ਸਤਨਾਮ। ਇੰਨੀ ਕੁ ਖੇਡ ਹੈ ਬਸ ਇੰਨੀ। ਜੇ ਸਾਡੇ ਸਮਝ ਵਿੱਚ ਆ ਗਈ ਤੇ ਇਹਨੂੰ ਅਸੀਂ ਮੰਨਣ ਲੱਗ ਗਏ। ਜਿਵੇਂ ਸ਼ੀਸ਼ਾ ਹੁੰਦਾ ਹੈ,
ਹੁਣ ਸਵੇਰ ਦਾ ਟਾਈਮ ਸਵੇਰ ਦਾ ਟਾਈਮ ਹੋ ਰਿਹਾ, ਸਾਢੇ ਛੇ ਵੱਜ ਚੁੱਕੇ ਨੇ।
ਜਿਵੇਂ ਬਾਹਰ ਵਿਖਦਾ ਵਾ ਐਂ ਅੰਦਰ ਦਿਸਣ ਲੱਗ ਦਿਸਣ ਲੱਗ ਜੂਗਾ।
ਤੁਸੀਂ ਹੁਣ ਆਹ ਵਿਊ ਦੇਖੋ ਬਾਹਰ ਦਾ।
ਹੈ ਇੱਕੇ, ਉਹੀ ਅੰਦਰ ਹੈ, ਉਹੀ ਬਾਹਰ ਹੈ। ਜਿਹੜਾ ਬਾਹਰ ਹੈ ਉਹੀ ਅੰਦਰ ਹੈ, ਫਰਕ ਕੋਈ ਨਹੀਂ।
Good morning Jasna.
Good morning to you. ਆ ਮੈਂ ਉੱਧਰ ਆਉਣਾ, ਉਹ ਤੇ ਆਉਣਾ।
ਮੇਰਾ ਮਾਮਾ ਚਲਾ ਰਿਹਾ ਵੈਨ। ਇਹ ਕੰਮ ਦੇ ਸਕੂਲ ਵਾਲੀ ਵੈਨ ਹੈ ਜੀ। ਕਿ ਪੰਤਾਲੀ ਮਿੰਟ ਹੋ ਗਏ ਨੇ। ਉੱਧਰ ਤੁਸੀਂ ਵਿਊ ਚੈੱਕ ਕਰੋ।